ਬਾਈ ਅੱਜ ਪਟਿਆਲੇ ਪੰਜਾਬੀ ਯੂਨੀਵਰਸਿਟੀ ਦੇ ਕੋਲ ਖੜਿਆ, ਮਲਕੀਤ ਬਾਈ ਆਪਣੇ ਨਾਲ ਖੜਾ। ਕਹਿੰਦਾ ਮੇਰੇ ਨਾਲ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਸ਼ਰਤ ਲਾਓ, ਜਿਹੜੇ ਕਹਿੰਦੇ ਭਾਰ ਨਹੀਂ ਘਟਦਾ, ਪੰਜ ਤੋਂ ਲੈ ਕੇ ਦਸ ਕਿਲੋ ਭਾਰ ਇੱਕ ਮਹੀਨੇ ਦੇ ਵਿੱਚ ਘਟਾਊਂਗਾ। ਕਾਹਦੇ ਨਾਲ ਘਟਾਉਂਗੇ ਬਾਈ?
ਨਿਊਟ੍ਰੀਸ਼ਨ ਨਾਲ।
ਅੱਛਾ, ਤੇ ਫਿਰ ਖਾਣਾ ਪੀਣਾ ਛੁਡਵਾ ਦੋਗੇ?
ਨਹੀਂ ਜੀ, ਸਾਰਾ ਕੁਝ ਖਿਲਾ ਪਿਲਾ ਕੇ ਫਿਰ ਘਟਾਵਾਂਗੇ ਜੀ।
ਹਾਂ, ਪਰ ਖਵਾਉਂਗੇ ਆਪਦੇ ਤਰੀਕੇ ਨਾਲ?
ਹਾਂਜੀ ਹਾਂਜੀ, ਘਰ ਦਾ ਹੀ ਖਾਣਾ ਖਿਲਾਵਾਂਗੇ ਅਸੀਂ, ਡਾਇਟ ਸਹੀ ਕਰਨੀ ਹੈ।
ਹੂੰ ਬਾਹਰਲਾ ਤਾਂ ਨਹੀਂ ਕਿਤੇ, ਬਾਹਰਲੇ ਮਹਿੰਗੇ ਫਲ ਫਰੂਟ ਕਹਿਣਾ?
ਨਹੀਂ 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 ਨਹੀਂ, ਬਾਹਰਲਾ ਕੁਝ ਨਹੀਂ, ਘਰ ਦਾ ਹੀ ਖਾ ਕੇ।
ਜਿਹੜੇ ਆ ਬੰਦੇ ਖੜੇ ਨੇ, ਇਹਨਾਂ ਦਾ ਭਾਰ ਘਟਾਏਗਾ?
ਹਾਂਜੀ ਹਾਂਜੀ, ਪੁੱਛੋ ਸਰ।
ਪੁੱਛੀਏ ਕਿੰਨਾ ਕਿੰਨਾ ਘਟਾਏਗਾ? ਇੱਕ ਕਿਸਾਨ ਭਰਾ, ਤੁਸੀਂ ਕਿੰਨਾ ਭਾਰ ਘਟਾ ਲਿਆ ਜੀ?
ਮੇਰਾ ਪੰਜ ਕਿਲੋ ਘੱਟ ਗਿਆ ਜੀ ਵੀਹ ਦਿਨ।
ਵੀਹ ਦਿਨ ਚ ਪੰਜ ਕਿਲੋ।
ਹਾਂਜੀ
ਤੁਹਾਨੂੰ ਦੇਖ ਕੇ ਹੋਰ ਵੀ ਕਿਸਾਨ ਇਹ ਮੈਡੀਸਨ ਲੈਣਗੇ, ਸੱਚ ਬੋਲਦੇ ਹੋਗੇ?
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਸਾਂਭ ਕਰਾਂ ਤੇ ਨਹੀਂ ਚੜਦਾ ਫਿਰ?
ਨਾ ਜੀ, ਮੈਂ ਪਹਿਲੇ ਆਉਂਦਾ ਸੀ ਜੀ, ਆਹ ਪੌੜੀਆਂ ਚੜ੍ਹਦਾ ਸੀ, ਸਾਹ ਚੜ੍ਹਦਾ ਸੀ ਜੀ।
ਹੂੰ ਹੂੰ ਫਿਰ ਖੇਤੀ ਦਾ ਕੰਮ ਕੁਮ ਕਰਨ ਵੇਲੇ ਕੋਈ ਤਕਲੀਫ ਨਹੀਂ?
ਕੋਈ ਉਹ ਦਿੱਕਤ ਨਹੀਂ ਨਾ ਜੀ।
ਤੇ ਬਾਈ ਜੀ ਆਪਾਂ ਕਿੰਨਾ ਭਾਰ ਘਟਾਇਆ?
ਪੰਦਰਾਂ ਕਿਲੋ ਵਜਨ ਘਟਿਆ ਵੀਰ ਜੀ ਮੇਰਾ ਡੇਢ ਮਹੀਨੇ 'ਚ ਜੀ।
ਕਿੰਨੇ ਟਾਈਮ 'ਚ? ਸੱਤ ਕਿਲੋ ਇੱਕ ਮਹੀਨੇ ਦਾ ਘਟ ਗਿਆ।
ਹਾਂਜੀ ਹਾਂ।
ਕੰਮ ਕੀ ਕਰਦੇ ਹੋਗੇ?
ਮੈਂ ਪੰਜਾਬੀ ਯੂਨੀਵਰਸਿਟੀ ਹੈ ਜੀ ਜੋਬ 'ਤੇ।
ਅੱਛਾ, ਫਿਰ ਕੋਈ ਤਕਲੀਫ ਵਗੈਰਾ ਤਾਂ ਨਹੀਂ ਹੋਈ?
ਹਾਂਜੀ। ਨਹੀਂ ਜੀ, ਕੋਈ ਤਕਲੀਫ ਨਹੀਂ ਜੀ।
ਤੇ ਆਪਾਂ ਬਾਈ ਕਿੰਨਾ ਘਟਾਇਆ ਜੀ?
ਮੈਂ ਵੀਹ ਕਿੱਲੋ ਘਟਾਇਆ ਜੀ।
ਕਿੰਨੇ ਟਾਈਮ 'ਚ ਬਾਈ?
ਤਿੰਨ ਮਹੀਨਿਆਂ 'ਚ ਬਾਈ ਜੀ।
ਪੁਰਾਣੀ ਤਸਵੀਰ ਹੈਗੀ ਕੋਈ?
ਪੁਰਾਣੀ ਤਸਵੀਰਾਂ ਹੈਗੀਆਂ, ਪ੍ਰੂਫ ਹੈਗੇ ਸਾਰੇ।
ਅੱਛਾ ਬਾਈ, ਅੱਛਾ, ਥਾਇਰਾਇਡ ਵੀ ਠੀਕ ਹੋ ਗਿਆ ਤੁਹਾਡਾ?
ਥਾਇਰਾਇਡ ਸੀਗਾ, ਥਾਇਰਾਇਡ ਵੀ ਠੀਕ ਕੀਤਾ ਜੀ ਇਹਦੇ ਨਾਲ ਮੈਂ। ਹਾਂਜੀ, ਹਾਈਪੋਥਾਇਰਾਇਡ ਸੀਗਾ ਮੈਨੂੰ।
ਅੱਛਾ ਬਾਈ, ਸੱਚੀ ਗੱਲ ਆ ਬਾਈ, ਥਾਇਰਾਇਡ ਠੀਕ ਕਰ ਦਿੰਦੀ ਆ ਬਿਮਾਰ?
ਸੱਚੀ ਇੱਕ ਸੌ ਇੱਕ ਪਰਸੈਂਟ ਜੀ।
ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਠੀਕ ਆ ਇਹਦੇ ਨੇ?
ਸ਼ੂਗਰ, ਕੈਸਟਰੋਲ ਜੀ, ਥਾਇਰਾਇਡ ਹੋ ਗਈ ਜੀ।
ਹੂੰ ਜਿਵੇਂ ਬਲੱਡ ਵੱਧਦਾ ਹੁੰਦਾ ਕਈਆਂ ਦਾ, ਉਹ ਇਹ ਖਾ ਸਕਦੇ ਨੇ?
ਹਾਂਜੀ ਹਾਂਜੀ, ਕੰਟਰੋਲ ਇੱਕ ਸੌ ਪਰਸੈਂਟ ਜੀ।
ਕੰਟਰੋਲ ਕਰ ਦੂ ਬਲੱਡ ਨੂੰ? ਬਾਈ ਤੁਸੀਂ ਕਿੰਨਾ ਭਾਰ ਘਟਾਇਆ ਜੀ?
ਹਫ਼ਤੇ ਵਿੱਚ ਦੋ ਕਿੱਲੋ ਘਟਾਇਆ ਜੀ।
ਇੱਕ ਹਫ਼ਤੇ 'ਚ ਦੋ ਕਿਲੋ ਘਟਾਤਾ, ਹੋਰ ਕਿੰਨਾ ਘਟਾਉਂਗੇ?
ਹਾਂ ਹਾਂਜੀ। ਆਪਾਂ ਨੇ ਪੈਂਹਠ ਕਿੱਲੋ ਵਜਨ ਕਰਨਾ ਸਾਰਾ ਜੀ।
ਕਿੰਨਾ ਹੁਣ?
ਹੈਂ ਜੀ?
ਹੁਣ ਕਿੰਨਾ ਵਾ ਭਾਰ?
ਹੁਣ ਹੈਗਾ ਸੱਤਰ ਕਿੱਲੋ।
ਅੱਛਾ, ਹੋਰ ਘਟਾਉਂਗੇ?
ਹਾਂਜੀ।
ਚਲੋ ਵਧੀਆ ਗੱਲ ਆ ਬਾਈ। ਸੋ ਦੋਸਤੋ, ਤੁਹਾਡੇ ਚੋਂ ਕਿਸੇ ਨੇ ਵੀ ਭਾਰ ਘਟਾਉਣਾਗਾ, ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਨੰਬਰ ਤੇ ਕਾਲ ਕਰ ਲਿਓ। ਕਾਲ ਕਈ ਵਾਰ ਨਹੀਂ ਲੱਗਦੀ ਤਾਂ WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਬਾਈ ਹੋਰੀ ਤੁਹਾਨੂੰ ਆਪੇ ਰਿਪਲਾਈ ਕਰਨਗੇ। ਪੱਕੀ ਗਾਰੰਟੀ ਆ ਵੀ ਮਹੀਨੇ 'ਚ ਬਾਈ ਪੰਜ ਤੋਂ ਦਸ ਕਿਲੋ ਭਾਰ ਘਟਾ ਦੋਗੇ,
ਹਾਂਜੀ ਹਾਂਜੀ, ਪੰਜਾਹ ਪੰਜਾਹ ਹਜ਼ਾਰ ਦੀ ਹਾਰ ਜਿੱਤ ਰੱਖਦੇ ਹਾਂ ਆਪਾਂ। ਅਗਰ ਕੋਈ ਕਹਿੰਦਾ ਨਹੀਂ ਘਟਦਾ, ਸਾਡੇ ਨਾਲ ਆਓ, ਸਾਡੇ ਮੁਤਾਬਕ ਚੱਲੋ, ਘਟਾਵਾਂਗੇ ਅਸੀਂ ਜੀ।
ਪਰ ਚੱਲਣਾ ਤੁਹਾਡੇ ਮੁਤਾਬਕ ਹੋਊਗਾ। ਹੂੰ ਜੇ ਅੱਛਾ ਬਈ ਆਹ ਚੱਕੋ ਇਨਾਮ ਪੰਜਾਹ ਹਜ਼ਾਰ ਰੁਪਏ ਜੇ ਭਾਰ ਘਟਾਉਣਾ, ਪਰ ਚੱਲਣਾ ਇਹਨਾਂ ਦੇ ਮੁਤਾਬਕ ਪਊਗਾ, ਖਾਣਾ ਪੀਣਾ ਦੇ ਮੁਤਾਬਕ ਪਊਗਾ।
ਨਹੀਂ ਘਟਦਾ ਪੰਜਾਹ ਹਜ਼ਾਰ ਇਨਾਮ ਲੈ ਜਾਓ ਜੀ। ਹਾਂਜੀ,
ਇਹ ਨਹੀਂ ਹੈਗਾ ਵੀ ਦਾਰੂ ਨਾਲ ਡੱਕ ਕੇ ਭਾਰ ਘਟਾ ਲਓਗੇ, ਉਹ ਤਾਂ ਛਡਵਾਓਗੇ ਦਾਰੂ ਤਾਂ ਹਫ਼ਤੇ 'ਚ ਇੱਕ ਦਿਨ ਤਾਂ ਦੇ ਦੋਗੇ।
ਦਾਰੂ ਛਡਾਵਾਂਗੇ ਜੀ। ਹਾਂਜੀ, ਫਾਸਟ ਫੂਡ ਛਡਾਵਾਂਗੇ ਜੀ ਬਸ।
ਅੱਛਾ, ਤੇ ਠੀਕ ਆ ਬਾਈ, ਵੀਡੀਓ ਸ਼ੇਅਰ ਕਰਕੇ ਆਪਣੇ ਮੋਟੇ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ। ਧੰਨਵਾਦ ਜੀ।